ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ।
ਅੱਜ ਸਾਡੇ ਕੋਲ ਗਗਨ ਮਹਿਰਾ ਜੀ ਉੱਭਰਦੇ ਕਲਾਕਾਰ ਆਏ ਆ ਕਿ ਉਹਨਾਂ ਨਾਲ ਗੱਲਬਾਤ ਕਰੀਏ। ਮੈਂ ਇਹਨਾਂ ਦਾ ਹੁਣ ਸਟੇਜ ਪ੍ਰੋਗਰਾਮ ਸੁਣਿਆ, ਇੱਥੇ ਰਾਜਾ ਸਾਹਿਬ ਮੰਨਣ ਦੀ ਬਰਸੀ ਦਿਹਾੜੇ ਮਨਾਏ ਗਏ ਆ। ਪ੍ਰੋਗਰਾਮ ਸੁਣ ਕੇ ਰੂਹ ਨੂੰ ਬੜਾ ਸਕੂਨ ਮਿਲਿਆ ਇਹਨਾਂ ਦੇ ਗੀਤਾਂ ਤੋਂ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ। ਮਹਿਰਾ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਪਹਿਲਾਂ ਇਹ ਦੱਸੋ ਕਿ ਤੁਹਾਡਾ ਪਿੰਡ ਕਿਹੜਾ, ਆਪਣੇ ਮਾਤਾ ਪਿਤਾ ਦਾ ਨਾਮ ਦੱਸੋ।
ਮੇਰਾ ਪਿੰਡ ਬੇਸਿਕਲੀ ਜੀ ਤਰਨਤਾਰਨ ਆ ਜੀ, ਤੇ ਮੈਂ ਹੁਣ ਅਹਿਮਦ ਜੱਟਾ ਦੇ ਨਾਲ ਬਿੰਜੋ ਪਿੰਡ ਦੇ ਵਿੱਚ ਰਹਿੰਦਾ ਮਾਸੀ ਜੀ ਕੋਲ।
ਹਾਂਜੀ,
ਤੇ ਮੇਰੇ ਮਾਤਾ ਜੀ ਦਾ ਨਾਮ ਹਰਦੀਪ ਕੌਰ।
ਠੀਕ ਹੈ ਜੀ। ਪੜ੍ਹਾਈ ਕਿੰਨੀ ਕੀਤੀ ਤੁਸੀਂ?
ਪੜ੍ਹਾਈ ਮੇਰੀ ਚੱਲਦੀ, ਮਾਸਟਰ ਚੱਲਦੀ ਹੈ ਜੀ ਮਿਊਜ਼ਿਕ 'ਚ।
ਜ਼ੋਰ ਨਾਲ ਬੋਲੋ।
ਹਾਂਜੀ।
ਇਹ ਤੁਹਾਨੂੰ ਇਹ ਗਾਣ ਦੀ ਚੜਕ ਕਿੱਥੋਂ ਲੱਗੀ?
ਮੇਰੇ ਫਾਦਰ ਸਾਹਿਬ ਜੀ ਗਾਉਂਦੇ ਆ ਜੀ, ਉਹ ਵੀ ਆਰਟਿਸਟ ਨੇ, ਤੇ ਉਹਨਾਂ ਨੇ ਮੈਨੂੰ ਇਹ ਲਾਈਨ 'ਚ ਪਾਇਆ ਜੀ।
ਅੱਛਾ, ਕੀ ਨਾਂ ਦੱਸਿਆ ਉਹਨਾਂ ਦਾ?
ਸਰਦਾਰ ਦੀਵਾਨ ਸਿੰਘ ਜੀ।
ਦੀਵਾਨ ਸਿੰਘ। ਠੀਕ ਹੈ ਜੀ। ਇਹ ਹੁਣ ਤੁਸੀਂ ਅੱਜ ਤੱਕ ਤੁਸੀਂ ਐਲਬਮ ਕਿੰਨੀਆਂ ਕੁ ਕੱਢ ਦਿੱਤੀਆਂ?
ਐਲਬਮ ਬੜੀਆਂ ਆ ਚੁੱਕੀਆਂ, ਗਾਣੇ ਵੀ ਆ ਚੁੱਕੇ, ਮਹਾਮਾਈ ਦੀਆਂ ਭੇਟਾਂ, ਰਾਜਾ ਸਾਹਿਬ ਜੀ ਦੇ ਸ਼ਬਦ, ਹੋਰ ਵੀ ਬੜੀਆਂ ਐਲਬਮਾਂ ਆ ਚੁੱਕੀਆਂ ਜੀ।
ਹਾਂਜੀ, ਠੀਕ ਹੈ ਜੀ। ਇਹ ਕੋਈ ਸਟੇਜ ਇਹੋ ਜਿਹੀ ਦੱਸੋ ਕਿ ਜਿੱਥੇ ਤੁਹਾਡਾ ਮਾਣ ਸਨਮਾਨ ਬਹੁਤ ਜ਼ਿਆਦਾ ਵਧਿਆ ਹੋਵੇ, ਕਿਹੜਾ ਪਿੰਡ ਦਾ ਕੋਈ ਇੱਦਾਂ ਦਾ ਕੋਈ ਤੁਹਾਡਾ ਪ੍ਰੋਗਰਾਮ ਸੀਗਾ ਜਿੱਥੇ ਤੁਹਾਡਾ ਸਤਿਕਾਰ ਬਹੁਤ ਹੋਇਆ?
ਸਤਿਕਾਰ ਜੀ ਹੁਣ ਤਾਂ ਸਾਰੀਆਂ ਸਟੇਜਾਂ 'ਤੇ ਹੁੰਦਾ ਮਾਲਕ ਦੀ ਕਿਰਪਾ ਨਾਲ।
ਨਹੀਂ, ਕਈਆਂ ਪਾਸੇ ਬਹੁਤ ਜ਼ਿਆਦਾ ਹੀ ਹੋ ਜਾਂਦਾ ਲੋੜ ਤੋਂ ਵੱਧ।
ਫਿਰ ਉਹ ਰਾਜਾ ਸਾਹਿਬ ਜੀ ਆ ਜੀ ਮੇਨ ਦਰਬਾਰ ਤੇ ਸੋਖਨਾਥੇ ਦੇ, ਤੇ ਸੰਤ ਜੋਗੀ ਕਾਲੀਨਾਥ ਜੀ ਦਾ ਦਰਬਾਰ ਅਹਿਮਾ ਜੱਟਾ ਪਿੰਡ, ਉੱਥੇ ਜੀ ਬਹੁਤ ਸਤਿਕਾਰ ਮਿਲਦਾ, ਬੜਾ ਸਨਮਾਨ ਮਿਲਦਾ ਜੀ ਹਰ ਵਾਰੀ।
ਠੀਕ ਹੈ ਜੀ। ਕਿਤੇ ਇਹੋ ਜਿਹੀ ਵੀ ਗੱਲਬਾਤ ਹੋਵੇ ਤੁਹਾਨੂੰ ਕਿਸੇ ਕਾਰਨ ਲੇਟ ਹੋ ਗਿਆ ਤੇ ਮੋਹਰੇ ਪ੍ਰਬੰਧਕ ਕਹਿੰਦੇ ਹੁਣ ਤੁਸੀਂ ਇਹ ਕਿੱਦਾਂ ਆਏ ਇੰਨੇ ਲੇਟ, ਇੱਦਾਂ ਵੀ ਹੋਇਆ ਕਦੇ?
ਬੜੀ ਬੜੀਆਂ ਥਾਵਾਂ 'ਤੇ ਹੋ ਜਾਂਦਾ ਜੀ, ਚਲੋ ਪਰ ਅੰਡਰਸਟੈਂਡਿੰਗ ਕਰਕੇ ਸਾਰਿਆਂ ਦੇ ਨਾਲ ਤੇ ਵਧੀਆ ਕਰ ਲਈਦੀ ਜੀ, ਕੋਈ ਇੱਦਾਂ ਦੀ ਗੱਲ ਨਹੀਂ।
ਹਾਂਜੀ ਹਾਂਜੀ। ਅਗਲਾ ਆਪਣਾ ਪਲਾਨ ਕੀ ਹੈ?
ਅਗਲਾ ਪਲਾਨ ਜੀ ਰਾਜਾ ਸਾਹਿਬ ਜੀ ਦੇ ਸ਼ਬਦ ਆ ਰਹੇ ਨੇ ਤੇ ਗਾਣੇ ਵੀ ਆ ਰਹੇ ਨੇ ਇੰਡਸਟਰੀ ਦੇ ਵਿੱਚ, ਤੇ ਹੌਲੀ ਹੌਲੀ ਲੱਗੇ ਆ, ਕਰੀ ਜਾਂਦੇ ਜੀ।
ਹਾਂਜੀ। ਅੱਛਾ, ਗਾਣੇ ਆਮ ਨੌਜਵਾਨਾਂ ਸੁਣਨ ਵਾਲੇ ਵੀ ਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਸੱਭਿਆਚਾਰ ਗਾਣੇ ਜੀ ਨੌਜਵਾਨਾਂ ਦੇ ਸੁਣਨ ਵਾਲੇ।
ਹਾਂਜੀ ਹਾਂਜੀ। ਕੋਈ ਰਾਜਾ ਸਾਹਿਬ ਦਾ ਜਿਹੜਾ ਆਉਣ ਵਾਲਾ ਸ਼ਬਦ ਕੋਈ ਉਹਦੀ ਇੱਕ ਲਾਈਨ ਕੋਈ ਗੁਣਗੁਣਾ ਕੇ ਦੱਸੋ।
ਉਹ ਰੱਬੀ ਨੂਰ ਤੂੰ ਤੁਰ ਦਰਗਾਹ ਦਾ ਵਾਸੀ, ਦਰ ਤੇਰੇ ਤੇ ਜੋ ਵੀ ਆਵੇ ਕਰੇ ਦੂਰ ਉਦਾਸੀ। ਬਹੁਤੀਆਂ ਨਾ ਲਾਓ ਦੇਰੀਆਂ ਹੈ, ਬਹੁਤੀਆਂ ਨਾ ਲਾਵੋ ਦੇਰੀਆਂ, ਜੱਗ ਉੱਤੇ ਮੇਰੀ ਹੁਣ ਪਹਿਚਾਨ ਨੂੰ ਰਾਜਾ ਸਾਹਿਬ ਦਰ ਤੇਰੇ ਆ ਕੇ। ਆਉਣ ਵਾਲਾ ਨਹੀਂ, ਫਿਰ ਥੋੜਾ ਉਦੋਂ ਹੀ ਸੁਣਾਵਾਂਗੇ ਜੀ ਸਾਰਿਆਂ ਨੂੰ।
ਬਹੁਤ ਅੱਛੇ। ਇੱਕ ਤੁਹਾਡੀ ਰੂਹ ਨੂੰ ਆਪ ਨੂੰ ਵੀ ਸਕੂਨ ਮਿਲਦਾ ਹੋਵੇ ਤੁਹਾਡਾ ਗੀਤ, ਜਿਵੇਂ ਕੋਈ ਇੱਦਾਂ ਦਾ ਸ਼ਬਦ ਕੋਈ ਤੁਹਾਨੂੰ ਵੀ ਬਹੁਤ ਵਧੀਆ ਲੱਗਦਾ ਹੋਵੇ।
ਹਾਂਜੀ
ਹੁੰਦਾ ਤਾਂ ਕਲਾਕਾਰ ਤਾਂ ਸਾਰੇ ਵਧੀਆ, ਪਰ ਰੂਹ ਨੂੰ ਤੁਹਾਡੀ ਸਕੂਨ ਆਉਂਦਾ ਕੋਈ ਇੱਦਾਂ ਦਾ,
ਜੀ। ਮੇਰਾ ਇੱਕ ਸ਼ਬਦ ਆਇਆ ਸੀਗਾ ਲੋਕਾਂ ਦੇ ਸਹਾਰੇ ਜੀ, ਜਿਹਨੂੰ ਬੜਾ ਪਿਆਰ ਦਿੱਤਾ ਸਾਰੀ ਦੁਨੀਆ ਨੇ, ਤੁਸੀਂ ਪਿਆਰ ਦਿੱਤਾ, ਸਤਿਕਾਰ ਦਿੱਤਾ, ਉਹ ਮੈਂ ਸੁਣਾਉਂਦਾ ਜੀ।
ਉਹਦੀ ਵੀ ਇੱਕ ਲਾਈਨ ਹੋਵੇ ਕੋਈ।
ਕਿ ਲੋਕਾਂ ਦੇ ਸਹਾਰੇ ਲੱਖਾਂ ਹੋਣਗੇ, ਮੇਰਾ ਤੇ ਸਹਾਰਾ ਰਾਜਾ ਤੂੰ ਏ, ਤੂੰ ਏ। ਲੋਕਾਂ ਦੇ ਸਹਾਰੇ ਲੱਖਾਂ ਹੋਣਗੇ, ਮੇਰਾ ਤੇ ਸਹਾਰਾ ਰਾਜਾ ਤੂੰ ਏ। ਲੋਕਾਂ ਦੇ ਕਿਨਾਰੇ ਲੱਖਾਂ ਹੋਣਗੇ, ਮੇਰਾ ਤੇ ਕਿਨਾਰਾ ਰਾਜਾ ਤੂੰ ਏ। ਦੁਨੀਆ ਨੂੰ ਤਾਰਨ ਵਾਲੇ ਹੋਣਗੇ, ਸਾਨੂੰ ਤਾਰਨ ਵਾਲਾ ਰਾਜਾ ਤੂੰ ਏ।
ਮੈਂ ਰਾਜਾ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਗੁਰੂ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਜੀ। ਇਹ ਮੈਨੂੰ ਬਹੁਤ ਪਿਆਰਾ ਕਲਾਕਾਰ ਲੱਗਾ ਕਿ ਮੈਂ ਵੀ ਹਰ ਰੋਜ਼ ਕਲਾਕਾਰ ਸੁਣਦਾ ਰਹਿੰਦਾ, ਪਰ ਜਿੰਨਾ ਰੂਹ ਨੂੰ ਸਕੂਨ ਮਿਲਿਆ ਇਹਨਾਂ ਨੂੰ ਮਿਲ ਕੇ, ਜਿੰਨੇ ਮਲਾਪੜੇ ਸੁਭਾਅ ਨਾਲ ਇਹ ਗਾਉਂਦੇ ਆ, ਉਹਨੇ ਉਹਨੂੰ ਵੀ ਕਈ ਗੁਣਾ ਜ਼ਿਆਦਾ ਇਹਨਾਂ ਦਾ ਮਲਾਪੜਾ ਸੁਭਾਅ ਮਿਲਣ ਦਾ। ਇਹ ਮਿਲਣਸਾਰ ਮੁੰਡਾ। ਆਓ ਬਾਕੀ ਵੀ ਟੀਮ ਇਹਨਾਂ ਦੀ ਤੁਹਾਨੂੰ ਦਿਖਾਉਂਦੇ ਆ। ਇਹ ਸਾਡੇ ਪੰਡਤ ਸ਼- ਸ਼ਾਮ ਲਾਲ ਜੀ ਬਿੰਜੋ ਤੋਂ ਆ। ਇਹ ਦੋਵੇਂ ਹੁਣ ਭਰਾਵਾਂ ਵਾਂਗੂ ਰਹਿੰਦੇ ਆ। ਹਮ, ਇਹ ਵੀ ਰੂਹ ਬਹੁਤ ਯਾਨੀ ਕਿ ਰੱਬੀ ਰੂਹ ਆ। ਅਹ, ਇਹ ਬਾਬਾ ਕਾਲੀਨਾਥ ਜੀ ਅਹਿਮਾ ਜੱਟਾਂ ਦੇ ਦਰਬਾਰ ਦੇ ਇਹ ਅਹ, ਬਹੁਤ ਹੀ ਉੱਥੇ ਸੇਵਾ ਕਰਦੇ ਆ, ਕਿਉਂਕਿ ਮੈਂ ਵੀ ਉਹਨਾਂ ਦੇ ਪ੍ਰੋਗਰਾਮ ਤੇ ਜਾਂਦਾ ਰਹਿੰਦਾ। ਅਹ, ਬਾਬਾ ਕਾਲੀਨਾਥ ਦਾ ਏਰੀਏ 'ਚ ਨਾਮ ਆ ਕਿ ਬਾਬਾ ਕਾਲੀਨਾਥ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਜੀ। ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।